ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਅੱਜ ਪਿੰਡ ਗੋਸਲਾ ਵਿਖੇ ਤੀਸਰਾ ਦਸਤਾਰਬੰਦੀ ਮੁਕਾਬਲਾ ਕਰਵਾਇਆ ਗਿਆ। ਆਪਾਂ ਦੇਖਦੇ ਹਾਂ ਕਿ ਜਗ੍ਹਾ ਜਗ੍ਹਾ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਲੰਗਰ ਲਗਾਏ ਜਾਂਦੇ ਨੇ, ਪਰ ਇਸ ਪਿੰਡ ਨੇ ਇੱਕ ਵੱਖਰਾ ਉਪਰਾਲਾ ਕੀਤਾ ਹੈ ਤੇ ਦਸਤਾਰਬੰਦੀ ਮੁਕਾਬਲਾ ਕਰਵਾਇਆ। ਅੱਜ ਤੀਸਰਾ ਦਸਤਾਰਬੰਦੀ ਮੁਕਾਬਲਾ ਸੀ, ਜਿਨ੍ਹਾਂ ਦੇ ਵਿੱਚ ਜੇਤੂ ਬੱਚਿਆਂ ਨੂੰ ਹੈ ਜਿਹੜਾ ਯੋਗ ਇਨਾਮ ਵੀ ਦਿੱਤੇ ਗਏ। ਤੇ ਆਓ ਫਿਰ ਗੱਲਬਾਤ ਕਰਦੇ ਹਾਂ ਪ੍ਰਬੰਧਕਾਂ ਦੇ ਨਾਲ, ਆਖਰ ਇਹ ਦਸਤਾਰਬੰਦੀ ਮੁਕਾਬਲਾ ਜਿਹੜਾ ਉਹ ਕਦੋਂ ਤੋਂ ਕਰਵਾਉਂਦੇ ਆ ਰਹੇ ਨੇ ਤੇ ਇਹ ਪ੍ਰੇਰਣਾ ਉਹਨਾਂ ਨੂੰ ਕਿੱਥੋਂ ਮਿਲੀ?
ਅੱਜ ਅਸੀਂ ਸੂਬਾ ਕਮੇਟੀ ਦੇ ਸੱਦੇ ਤੇ ਮਲੌਦ ਇਲਾਕੇ ਦੇ ਵਿੱਚ ਪਿੰਡ ਗੋਸਲ ਦੇ ਵਿੱਚ ਦਸਤਾਰ ਮੁਕਾਬਲਾ ਕਰਵਾਇਆ ਤੇ ਇੱਥੇ ਸੈਮੀਨਾਰ ਜਿਹੜਾ ਕਰਵਾਇਆ ਗਿਆ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ। ਤੇ ਉਸ ਪ੍ਰੋਗਰਾਮ ਦੇ ਵਿੱਚ ਪਿੰਡ ਦੇ ਬਹੁਤ ਸਾਰੇ ਬੱਚਿਆਂ ਨੇ ਦਸਤਾਰ ਮੁਕਾਬਲੇ ਦੇ ਵਿੱਚ ਭਾਗ ਲਿਆ ਤੇ ਪਿੰਡ ਦੇ ਬਹੁਤ ਸਾਰੇ ਪਤਵੰਤੇ ਸੱਜਣਾਂ ਨੇ ਇਸ ਸੈਮੀਨਾਰ ਦੇ ਵਿੱਚ ਪਹੁੰਚ ਕੇ ਜਿਹੜਾ ਵਿਚਾਰ ਵਟਾਂਦਰਾ ਕੀਤਾ ਗਿਆ, ਜੋ ਸਿੱਖੀ ਦੀ ਮਹਾਨ ਸਪਿਰਿਟ ਆ, ਮਹਾਨ ਸ਼ਹਾਦਤਾਂ ਹੋਈਆਂ ਨੇ ਇਹਨਾਂ ਦਿਨਾਂ ਦੇ ਵਿੱਚ, ਉਹਨਾਂ ਨੂੰ ਯਾਦ ਕੀਤਾ ਗਿਆ ਤੇ ਉਹਨਾਂ ਤੋਂ ਪ੍ਰੇਰਨਾ ਲੈ ਕੇ ਜਿਹੜਾ ਸਮਾਜ ਦੇ ਵਿੱਚ ਅੱਗੇ ਵਧਣ ਦਾ ਅਹਿਦ ਆ ਉਹ ਲਿਆ ਗਿਆ।
ਕੀ ਲੱਗਦਾ ਵੀ ਅਜਿਹੇ ਸਮਾਗਮ ਕਰਵਾਉਣ ਦੇ ਨਾਲ ਬੱਚਿਆਂ ਦਾ ਧਿਆਨ ਹੈ ਜਿਹੜਾ ਉਹ ਸਿੱਖੀ ਪ੍ਰਤੀ ਰੁਝਾਨ ਵਧੇਗਾ ਜੀ?
ਬਿਲਕੁਲ ਜੀ, ਅਜਿਹੇ ਸਮਾਗਮਾਂ ਦੇ ਦੌਰਾਨ ਹੀ ਜਦੋਂ ਇਤਿਹਾਸ ਦੇ ਨਾਲ, ਸਾਡੇ ਮਹਾਨ ਵਿਰਸੇ ਦੇ ਨਾਲ ਅਸੀਂ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਦੋਂ ਅੱਜ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤ ਕਰਵਾ ਕੇ ਬੱਚਿਆਂ ਨੂੰ ਆਪਦੇ ਵਿਰਸੇ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲਾਜ਼ਮੀ ਇਹਦਾ ਰਿਜ਼ਲਟ ਜਿਹੜਾ ਪੋਜ਼ੀਟਿਵ ਆ ਉਹ ਨਿਕਲੂਗਾ। ਬਹੁਤ ਸਾਰੇ ਲੋਕ ਆ ਜਿਹੜੇ ਆਪਦੇ ਇਤਿਹਾਸ ਤੋਂ ਪ੍ਰੇਰਨਾ ਲੈ ਕੇ ਤੇ ਅੱਗੇ ਨੂੰ ਜਿਹੜੀ ਜ਼ਿੰਦਗੀ ਦੇ ਵਿੱਚ ਇਹਨੂੰ ਢਾਲ ਕੇ ਤੇ ਮਰਿਆਦਾ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰਨਗੇ।
ਅਸੀਂ ਜੀ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦੇ, ਨੌਜਵਾਨਾਂ ਨੇ ਬਹੁਤ ਉੱਦਮ ਕੀਤਾ। ਤੇ ਸਾਰਿਆਂ ਨੂੰ ਵੱਡੀ ਗੱਲ ਜੋ ਵੀਰ ਨੇ ਪਹਿਲਾਂ ਵੀ ਅੰਦਰ ਵੀ ਦੱਸਿਆ ਵੀ ਸਾਨੂੰ ਪਹਿਚਾਨਣ ਦੀ ਲੋੜ ਆ ਵੀ ਸਾਡੇ ਅਸਲ ਸ਼ਹੀਦ ਕੌਣ ਨੇ, ਜਿਨ੍ਹਾਂ ਤੋਂ ਅਸੀਂ ਸੇਧ ਲੈਣੀ ਆ, ਜੋ ਸਾਡੇ ਰੋਲ ਮਾਡਲ ਨੇ। ਅਸੀਂ ਇਹ ਨਹੀਂ ਹੈਗਾ ਵੀ ਅੱਜ ਕੋਈ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਵੀ ਅੱਜ ਕੱਲ੍ਹ ਲੋਕਾਂ ਨੂੰ ਕਨਫਿਊਜ਼ਨ ਹੋਈ ਹੋਈ ਆ ਵੀ ਸਾਡੇ ਸ਼ਹੀਦ, ਕੌਮੀ ਸ਼ਹੀਦ ਕੌਣ ਨੇ, ਕੀ ਨੇ। ਸਾਡੇ ਸ਼ਹੀਦ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਇਹ ਸ਼ਹੀਦਾਂ ਨੂੰ ਯਾਦ ਕਰਾਂਗੇ, ਇਹਨਾਂ ਦੀਆਂ ਕੁਰਬਾਨੀਆਂ ਬੱਚਿਆਂ ਨੂੰ ਸੁਣਾਵਾਂਗੇ, ਦੱਸਾਂਗੇ, ਤਾਂ ਉਹਨਾਂ ਤੋਂ ਹੀ ਇਹ ਪ੍ਰੇਰਨਾ ਲੈ ਸਕਦੇ ਨੇ, ਜੋ ਕਿ ਆਪਣੀ ਕਥਨੀ, ਕਰਨੀ ਤੇ ਕਰਤੱਵ ਦੇ ਵਿੱਚ ਪੂਰੇ ਸਨ। ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦੇ। ਇਹਨਾਂ ਨੇ ਸਾਰੇ ਬੱਚਿਆਂ ਨੂੰ ਇਸ ਵਿਸ਼ੇ ਤੇ ਪੂਰਾ ਚਾਨਣਾ ਪਾਇਆ ਵੀ ਅਸੀਂ ਕਿਹਨਾਂ ਨੂੰ ਰੋਲ ਮਾਡਲ ਚੱਲ ਮੰਨ ਕੇ ਅਸੀਂ ਅੱਗੇ ਵਧੀਏ।
ਕਿੰਨੇ ਕੁ ਬੱਚਿਆਂ ਨੇ ਭਾਗ ਲਿਆ ਜੀ ਦਸਤਾਰਬੰਦੀ ਮੁਕਾਬਲੇ?
ਬਹੁਤ ਜ਼ਿਆਦਾ ਬੱਚੇ ਸੀਗੇ ਜੀ ਤੇ 50-60 ਬੱਚੇ ਵੱਡੇ ਸੀਗੇ, ਬਾਕੀ ਛੋਟੇ ਦੀ ਗਿਣਤੀ ਵੀ ਜ਼ਿਆਦਾ ਸੀਗੀ ਤੇ ਹੋਰ ਥੋੜ੍ਹਾ ਜਿਹਾ ਅਸੀਂ ਪ੍ਰਚਾਰ ਘੱਟ ਕਰ ਸਕੇ ਪਹਿਲਾਂ ਉੱਧਰ ਸਭਾ ਹੋਣ ਕਰਕੇ, ਤੋ ਚਲੋ ਅੱਗੇ ਨੂੰ ਹੋਰ ਵਧਣਗੇ ਜੀ।
ਕੀ ਇਹ ਬੱਚੇ ਤੁਹਾਡੇ ਆਪਣੇ ਪਿੰਡ ਦੇ ਸੀ ਜਾਂ ਆਲੇ ਦੁਆਲੇ ਇਲਾਕਿਆਂ ਤੋਂ ਵੀ ਆਏ ਨੇ?
ਨਹੀਂ, ਥੋੜ੍ਹੇ ਬਾਹਰੋਂ ਵੀ ਆਏ, ਮਲੌਦ ਤੋਂ, ਸੋਮਲ ਖੇੜੀ, ਇਹ ਅਲੱਗ-ਅਲੱਗ ਧੌਲ ਮਾਜਰਾ, ਇਹ ਪਿੰਡਾਂ ਤੋਂ ਵੀ ਆਏ ਸੀਗੇ ਤੇ ਮੋਸਟਲੀ ਸਾਡੇ ਪਿੰਡ ਦੇ ਬੱਚੇ ਸੀ।
ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ, ਬੱਚਿਆਂ ਨੂੰ ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਦੇ ਬਾਰੇ ਜੀ?
ਲਾਸਾਨੀ ਸ਼ਹਾਦਤ ਦੇ ਬਾਰੇ ਤਾਂ ਇਹੀ ਹੈ ਜੀ, ਬਸ ਵੀ ਅਸੀਂ ਆਪਣੀ ਜੋ ਸਹੀ ਸੇਧ ਆ ਅਸੀਂ ਉਹਨਾਂ ਤੋਂ ਲਈਏ ਤੇ ਆਪਦਾ ਜੀਵਨ ਸਭ ਨੇ ਬਤੀਤ ਕਰਨਾ, ਮਾੜਾ ਵੀ ਕਰ ਲੈਣਾ, ਚੰਗਾ ਵੀ ਕਰ ਲੈਣਾ, ਬਸ ਉਹ ਅਸੀਂ ਸੇਧ ਦੇਖਣੀ ਆ ਵੀ ਅਸੀਂ ਚੰਗਾ ਜੀਵਨ ਬਤੀਤ ਕਰਕੇ ਅਸੀਂ ਕਿਹੜੇ ਗੁਣਾਂ ਨੂੰ ਪ੍ਰਾਪਤ ਕਰਕੇ ਉਹਨਾਂ ਨੂੰ ਕਿਵੇਂ ਜ਼ਿੰਦਗੀ ਜਿਉਣੀ ਆ, ਕਿਵੇਂ ਆਪਦਾ ਨਾਮ ਰੋਸ਼ਨ।
ਅਸੀਂ ਨੌਜਵਾਨ ਭਾਰਤ ਸਭਾ ਦੇ ਆਲੇ ਦੁਆਲੇ ਪਿੰਡਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜੋ ਅਸੀਂ ਨੌਜਵਾਨ ਭਾਰਤ ਸਭਾ ਮੁਹਿੰਮ ਚਲਾਈ ਹੈ ਪਿੰਡ ਪਿੰਡ, ਸਾਡੇ ਨਾਲ ਸੰਪਰਕ ਕਰਨ ਅਤੇ ਜੋ ਨੌਜਵਾਨ ਗਲਤ ਪਾਸੇ ਜਾਂਦੇ ਹਨ, ਨਸ਼ੇ ਕਰਦੇ ਹਨ, ਤਾਂ ਜੋ ਇੱਧਰ ਨੂੰ ਆਉਣ। ਇਸ ਕਰਕੇ ਪਿੰਡਾਂ ਪਿੰਡਾਂ ਇਹ ਮੁਹਿੰਮ ਚਲਾਈ ਹੈ।
ਇਹ ਪ੍ਰੇਰਣਾ ਕਿੱਥੋਂ ਮਿਲੀ ਤੁਹਾਨੂੰ ਕਿ ਜਿਹੜਾ ਬੱਚਿਆਂ ਨੂੰ ਹੈ, ਨੌਜਵਾਨਾਂ ਨੂੰ ਹੈ, ਇਸ ਗੁਰੂ ਦੇ ਲੜ ਲਾਇਆ ਜਾਵੇ ਜੀ?
ਅਸੀਂ ਨੌਜਵਾਨ ਭਾਰਤ ਸਭਾ ਕੰਮ ਕਰਦੇ, ਸੂਬਾ ਪ੍ਰਧਾਨ ਸਾਡੇ ਉਹ ਸਾਨੂੰ ਦੱਸਦੇ ਨੇ ਵੀ ਅਸੀਂ ਪਿੰਡਾਂ ਪਿੰਡ ਜਾ ਕੇ ਇਹ ਮੁਹਿੰਮ ਚਲਾਈ ਹੈ।
ਤੇ ਇਹ ਸਨ ਸਮੂਹ ਪ੍ਰਬੰਧਕ ਅਤੇ ਮੈਂਬਰ ਸਾਹਿਬਾਨ, ਜਿਨ੍ਹਾਂ ਦਾ ਕਹਿਣਾ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ ਤੇ ਨੌਜਵਾਨ ਪੀੜ੍ਹੀ ਨੂੰ ਜਿੰਨੀ ਕੋਸ਼ਿਸ਼ ਹੋ ਸਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਸਿੱਖੀ ਪ੍ਰਤੀ ਜੋੜਿਆ ਜਾਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਦਾਂ ਦੇ ਉਪਰਾਲੇ ਉਹ ਕੀਤੇ ਜਾਂਦੇ ਰਹਿਣਗੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।